तो हो गए रोते रोते, पहली तारीख की बात है, पूरे टप्पर को मार गए। तारीख की घटना, रात की दो बजे की बात है। ये तीनों मुंडे को मार गए, बाप को भी मार दिया। हम तो कह जैसे मरे ऐसे इनका भी यही भी आए गाड़ियों के नीचे कम।
ਸਾਡੇ ਨਹੀਂ ਅਹ, ਪਿੰਡ ਸਾਡੇ ਖੰਡੇ ਕਿਰਪਾਨਾਂ ਨਾਲ ਜੀ ਸਾਡੇ ਤੇ ਹਮਲਾ ਹੋਇਆ ਜੀ, ਚਾਰ ਚਾਰਾਂ ਤੇ ਜੀ, ਇੱਕ ਫਾਦਰ ਜੀ, ਤਿੰਨ ਬ੍ਰਦਰ ਜੀ, ਅਹ ਜਗਸੀਰ ਸਿੰਘ ਜੀ, ਜਗਜੀਵਨ ਸਿੰਘ ਜੀ, ਤਰਸੇਮ ਸਿੰਘ ਜੀ, ਸਿੰਦਰ ਸਿੰਘ ਜੀ ਫਾਦਰ ਜੀ। ਸਾਡੇ ਤੇ ਹਮਲਾ ਹੋਇਆ ਜੀ। ਉਦੋਂ ਬਾਅਦ ਅਸੀਂ ਆ ਗਏ ਸਿਵਲ ਹਸਪਤਾਲ ਜੀ Barnala ਜੀ। ਇੱਥੇ ਆ ਕੇ ਜੀ ਡਾਕਟਰਾਂ ਨੇ ਸਾਡੇ ਜੀ ਅਹ ਮਤਲਬ ਇਲਾਜ ਕੀਤਾ ਸਾਡਾ ਜੀ, ਟਾਂਕੇ ਵਗੈਰਾ ਲਾਏ ਜੀ। ਤੇ ਉਦੋਂ ਬਾਅਦ ਚ ਉਹਨਾਂ ਨੇ ਮਤਲਬ ਮੇਰੇ ਅਹ, ਫ- ਅਹ, ਡੈਡੀ ਨੂੰ ਜੀ, ਮੇਰੇ ਭਰਾ ਨੂੰ ਵੱਡੇ ਨੂੰ ਜੀ, ਉਹਨਾਂ ਨੂੰ ਰੈਫਰ ਕਰਤਾ ਜੀ ਫਰੀਦਕੋਟ ਜੀ। ਡਾਕਟਰੀ ਰਿਪੋਰਟ, ਹਾਂਜੀ, ਫਰੀਦਕੋਟ ਰੈਫਰ ਕਰਤਾ, ਸਾਨੂੰ ਦੋਨਾਂ ਨੂੰ ਇੱਥੇ ਰੱਖ ਲਿਆ, ਛੋਟੇ ਬ੍ਰਦਰ ਨੂੰ ਤੇ ਮੈਨੂੰ ਜੀ। ਉਦੋਂ ਬਾਅਦ ਚ ਜੀ ਅਹ, ਮਤਲਬ ਰਿਪੋਰਟ ਉਹਨਾਂ ਨੇ ਜਿਹੜੀ ਬਣਾਈ ਹੈ ਜੀ, ਗਲਤ ਬਣਾਈ ਹੈ ਜੀ। ਮਤਲਬ ਜਿਹੜੇ ਸਾਡੇ ਅਹ, ਅਹ, ਜਿਹੜੇ ਅਹ, ਵਾਰ ਹੋਏ ਸੀਗੇ ਜੀ, ਖੰਡੇ ਕਿਰਪਾਨਾਂ ਜੀ ਤੇ ਅਹ, ਗੜਾਸਿਆਂ ਨਾਲ ਜੀ, ਉਹਦੇ ਵਿੱਚ ਇਹ ਲਿਖਿਆ ਗਿਆ ਜੀ ਵੀ ਇਹਨਾਂ ਨੇ ਅਹ, ਡਾਂਗਾ ਸੋਟੀਆਂ ਨਾਲ ਮਾਰਿਆ ਗਿਆ ਜੀ।
ਤੇ ਇਹਨਾਂ ਨੇ ਜੀ ਸਾਡੇ ਨਾਲ ਜੀ ਇਹਨਾਂ ਨੇ ਜੀ ਬਹੁਤ ਜ਼ਿਆਦਾ ਧੱਕਾ ਕੀਤਾ ਜੀ। ਮੇਰੇ ਜੀ ਡੈਡੀ ਆ ਸਿੰਦਰ ਸਿੰਘ, ਮੈਂ ਉਹਨਾਂ ਦੀ ਨੂੰਹ ਆ। ਉਹਨਾਂ ਦੇ ਨਾਲ ਇਹਨਾਂ ਨੇ ਜ਼ਿਆਦਾ ਧੱਕਾ ਕੀਤਾ ਜੀ, ਉਹਨਾਂ ਦੀ ਹੁਣ ਮੌਤ ਹੋ ਗਈ। ਅਸੀਂ ਤਾਂ ਉਹਨਾਂ ਦਾ ਹੁਣ ਜੀ ਪੋਸਟਮਾਸਟਮ ਹੋਣਾ ਵਾ। ਹਾਂਜੀ, ਮੇਰੇ ਹਸਬੈਂਡ ਆ, ਉਹਨਾਂ ਨੂੰ ਇਹਨਾਂ ਨੇ ਸਿਰ 'ਚ ਮਾਰ ਕੇ ਮੈਂਟਲ ਕਰਤਾ ਜੀ।
ਸਾਡਾ ਅ, ਯੂਥ ਕਾਂਗਰਸ ਦਾ ਸਾਥੀ ਸੀ ਜੀਵਨ, ਤੇ ਜਿਹੜੇ ਜਿਨ੍ਹਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ, ਲੜਾਈ ਝਗੜਾ ਹੋਇਆ ਸੀ ਕਲਾਲ ਮਾਜਰੇ, ਜਿਹਦੇ ਵਿੱਚ ਕਲਾਲ ਮਾਜਰੇ ਦੇ ਕੁਝ ਲੋਕਾਂ ਨੇ ਬਾਹਰੋਂ ਬੰਦੇ ਬੁਲਾ ਕੇ ਇਹਨਾਂ ਦੇ ਘਰੋਂ ਖਿੱਚ ਕੇ ਇਹਨਾਂ ਨੂੰ ਕੁੱਟਮਾਰ ਕੀਤੀ ਸੀ ਤੇ ਉਰੇ Barnala ਹਸਪਤਾਲ ਦੇ ਵਿੱਚ ਉਹ ਦਾਖਲ ਹੋਏ ਸੀ। ਬੜੀ ਨਲਾਇਕੀ ਆ ਡਾਕਟਰਸ ਦੀ, ਕਿਉਂਕਿ ਇਹਨਾਂ ਨੇ ਜਿਹੜੀ ਸੱਟਾਂ ਸ਼ਾਰਪ ਸੀ, ਪਤਾ ਨਹੀਂ ਕੀ ਪ੍ਰੈਸ਼ਰ ਸੀ ਇਹਨਾਂ ਤੇ, ਕੀ ਦਬਾਅ ਸੀ, ਡਾਕਟਰਸ ਨੇ ਬਲੰਟ ਸੱਟਾਂ ਲਿਖਤੀਆਂ ਤੇ ਜਦੋਂ ਅੱਗੇ ਲੁਧਿਆਣੇ ਰੈਫਰ ਹੋਏ ਤੇ ਲੁਧਿਆਣੇ ਉਹੀ ਸੱਟਾਂ ਦੇ ਆਧਾਰ ਦੇ ਉੱਤੇ ਉਹਨਾਂ ਦਾ ਇਲਾਜ ਹੋਇਆ। ਸੱਟਾਂ ਜ਼ਿਆਦਾ ਸੀ, ਇਸ ਕਾਰਨ ਉਹ ਦੁੱਖ ਮਤਲਬ ਨਾ ਝੇਲਦੇ ਹੋਏ ਉਹਨਾਂ ਦੀ ਅੱਜ ਡੈਥ ਹੋ ਗਈ। ਇਹ ਘਟਨਾ ਹੋਈ ਨੂੰ ਦਸ ਪੰਦਰਾਂ ਦਿਨ ਹੋ ਗਏ ਤੇ ਪਰ ਕੋਈ ਕਾਰਵਾਈ ਨਹੀਂ ਹੋਈ।
ਕੁਝ ਦਿਨ ਪਹਿਲਾਂ ਮੇਰੇ ਕੋਲ ਲੜਾਈ ਦੇ ਚਾਰ ਕੇਸ ਆਏ ਸੀਗੇ ਤੇ ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦੇ ਸੱਟਾਂ ਜ਼ਿਆਦਾ ਸੀਗੀਆਂ, ਤਾਂ ਮੈਂ ਸੱਟਾਂ ਦੇ ਹਿਸਾਬ ਨਾਲ ਉਹਨਾਂ ਦਾ ਇਲਾਜ ਕਰਤਾ ਤੇ ਬਣਦਾ ਜਿਹੜਾ ਸੱਟ ਸੀ ਉਹ ਲਿਖਤੀ। ਉਹਨਾਂ ਦੇ ਵਿੱਚੋਂ ਹੁਣ ਇੱਕ ਵਿਅਕਤੀ ਦੀ ਡੀਐਮਸੀ ਵਿਖੇ ਮੌਤ ਹੋ ਗਈ ਹੈ, ਤਾਂ ਕਰਕੇ ਹੁਣ ਇਹ ਸਾਡੇ ਤੇ ਪ੍ਰੈਸ਼ਰ ਬਣਾ ਰਹੇ ਨੇ ਐਮਰਜੈਂਸੀ ਬਲਾਕ ਕਰਕੇ ਕਿ ਸੱਟਾਂ ਸਾਡੇ ਹਿਸਾਬ ਨਾਲ ਲਿਖੀਆਂ ਜਾਣ। ਸਰ, ਮੈਂ ਸਵੇਰ ਦਾ ਐਮਰਜੈਂਸੀ ਦੇ ਵਿੱਚ ਆ, ਮਰੀਜ਼ ਨਹੀਂ ਆ ਪਾ ਰਹੇ, ਜਿਹੜੇ ਕੋਈ ਸਿੱਕ ਮਰੀਜ਼ ਹੈ ਉਹ ਵੀ ਨਹੀਂ ਆ ਪਾ ਰਹੇ ਕਿਉਂਕਿ ਗੇਟ ਤੇ ਲੋਕ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਸਰ, ਪੋਸਟਮਾਰਟਮ ਕਰਾਉਣਾ ਕਿਸੇ ਵੀ ਬੰਦੇ ਦਾ ਕਾਨੂੰਨੀ ਅਧਿਕਾਰ ਹੈ, ਕਰਾ ਲੈਣ, ਉਹਦੇ 'ਚ ਕੋਈ ਪ੍ਰੋਬਲਮ ਨਹੀਂ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਸਾਨੂੰ ਆਪਦਾ ਤਰੀਕੇ ਨਾਲ ਕੰਮ ਕਰਨ ਦੇਣ, ਸਾਡੀ ਸਿਕਿਉਰਿਟੀ ਦਾ ਇੰਤਜ਼ਾਮ ਕਰਨ। ਇਹੋ ਜਿਹੇ ਹਾਲਾਤ 'ਚ ਸਾਨੂੰ ਕੰਮ ਕਰਨਾ ਬਹੁਤ ਮੁਸ਼ਕਿਲ ਹੈ।
ਮਿਤੀ ਇੱਕ ਗਿਆਰਾਂ ਵੀਹ ਸੌ ਚੌਵੀ ਦੀਵਾਲੀ ਵਾਲੀ ਰਾਤ ਪਿੰਡ ਕਲਾਲ ਮਾਜਰਾ ਦੋ ਤਰ੍ਹਾਂ ਦੀ ਲੜਾਈ ਹੋਈ ਸੀਗੀ, ਜਿਸ ਵਿੱਚ ਸਿੰਦਰ ਸਿੰਘ ਪੁੱਤਰ ਪਿਆਰਾ ਸਿੰਘ ਅਤੇ ਉਸ ਦੇ ਲੜਕੇ ਜਗਜੀਵਨ ਸਿੰਘ, ਜਗਸੀਰ ਸਿੰਘ ਅਤੇ ਤਰਸੇਮ ਸਿੰਘ ਦੇ ਸੱਟਾਂ ਲੱਗੀਆਂ ਸੀਆਂ, ਜੋ ਇਲਾਜ ਲਈ ਸਿਵਲ ਹਸਪਤਾਲ Barnala ਦਾਖਲ ਹੋਣ ਪਰ ਸਾਨੂੰ ਇਤਲਾਹ ਮਿਲੀ ਸੀ। ਜਦੋਂ ਮੈਂ ਮਿਤੀ ਦੋ ਨੂੰ ਸਿਵਲ ਹਸਪਤਾਲ Barnala ਆਇਆ ਤਾਂ ਇੱਥੋਂ ਸਿੰਦਰ ਸਿੰਘ ਨੂੰ ਰੈਫਰ ਕਰ ਦਿੱਤਾ ਸੀ ਅਤੇ ਉਸਦੇ ਲੜਕੇ ਜਗਜੀਵਨ ਸਿੰਘ ਨੂੰ ਵੀ ਰੈਫਰ ਕਰ ਜਗਸੀਰ ਸਿੰਘ ਨੂੰ ਵੀ ਰੈਫਰ ਕਰ ਦਿੱਤਾ ਸੀ। ਜਗਜੀਵਨ ਸਿੰਘ, ਤਰਸੇਮ ਸਿੰਘ, ਜਗਜੀਤ ਸਿੰਘ ਵਾਪਸ ਆ ਗਏ। ਇਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਨੰਬਰ ਸਤਾਹਠ ਮਿਤੀ ਦੋ ਗਿਆਰਾਂ ਵੀਹ ਸੌ ਵੀਹ ਅੰਦਰ ਵੀਹ ਸੌ ਚੌਵੀ ਅੰਡਰ ਸੈਕਸ਼ਨ ਇੱਕ ਸੌ ਛੱਬੀ ਜਮਨ ਦੋ, ਇੱਕ ਸੌ ਪੰਦਰਾਂ ਜਮਨ ਦੋ, ਤਿੰਨ ਸੌ ਇਕਵੰਜਾ ਜਮਨ ਦੋ, ਇੱਕ ਸੌ ਇਕਾਨਵੇਂ ਜਮਨ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਜਾਰੀ ਸੀ ਅਤੇ ਦੋਸ਼ੀਆਂ ਲੱਗੀਆਂ ਸੱਟਾਂ ਬਾਰੇ ਡੀ ਐਮ ਸੀ ਲੁਧਿਆਣਾ ਜਾ ਕੇ ਮੇਰੇ ਵੱਲੋਂ ਕਈ ਵਾਰੀ ਡਾਕਟਰ ਸਾਹਿਬ ਵੱਲੋਂ ਉਸ ਦਾ ਬਿਆਨ ਹਾਸਲ ਕਰਨ ਲਈ ਰਾਏ ਹਾਸਲ ਕੀਤੀ ਗਈ ਸੀ, ਪਰ ਜਿਹੜਾ ਮਜਰੂਫ ਸੀ ਉਹ ਬਿਆਨ ਦੇਣ ਦੇ ਡਾਕਟਰ ਸਾਹਿਬ ਵੱਲੋਂ ਅਨਫਿਟ ਹੀ ਲਿਖਿਆ ਗਿਆ ਸੀ। ਕੱਲ੍ਹ ਮਿਤੀ ਗਿਆਰਾਂ ਗਿਆਰਾਂ ਵੀਹ ਸੌ ਚੌਵੀ ਨੂੰ ਜਿਹੜਾ ਮਜਰੂਫ ਸਿੰਦਰ ਸਿੰਘ ਡੀ ਐਮ ਸੀ ਲੁਧਿਆਣਾ ਦਾਖਲ ਸੀ, ਉਸ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ, ਜਿਸ 'ਤੇ ਅਸੀਂ ਮੁਕੱਦਮਾ ਵਿੱਚ ਇੱਕ ਸੌ ਤਿੰਨ ਧਾਰਾਵਾਂ ਲਾ ਕੇ, ਕਤਲ ਦੇ ਧਾਰਾਵਾਂ ਲਾ ਕੇ ਮੁਕੱਦਮਾ ਵਿੱਚ ਵਾਧਾ ਕਰ ਦਿੱਤਾ ਸੀਗਾ। ਸੋ ਅੱਜ ਮ੍ਰਿਤਕ ਦਾ ਪੋਸਟਮਾਰਟਮ ਸਿਵਲ ਹਸਪਤਾਲ ਤੋਂ Barnala ਕਰਵਾ ਕੇ ਲਾਸ਼ ਵਾਰਸਾਂ ਨੂੰ ਦਿੱਤੀ ਜਾ ਰਹੀ ਹੈ।